ਉਹ ਟੋਕੜਾ ਜੰਮ ਜੂਗਾ, ਕਮਲੀ ਬੰਦਾ ਤਾਂ ਮਰੇ ਮਰਾਈ ਹੁੰਦੇ ਹੈਗੇ ਆ। ਓਏ ਆ ਜਾ ਕੰਜਰਾ, ਡਿੱਗੀ ਜਾਂਦਾ, ਜਾ ਆ ਜਾ ਆ ਜਾ।
ਤੂੰ ਤਾਂ ਸੀਰੀ ਬਣਾ ਲਿਆ, ਕਾਹਦਾ ਬੜਾ ਛੱਡ ਗਿਆ ਮੈਨੂੰ ਇੱਥੇ।
ਉਹ ਕੋਈ ਨਹੀਂ, ਤੇਰੇ ਪਿਓ ਨੇ ਤੈਨੂੰ ਸੁਧਾਰਨ ਵਾਸਤੇ ਹੀ ਸੱਦਿਆ ਛੱਡਿਆ ਇੱਥੇ।
ਕਿਹੜਾ ਸੁਧਾਰਨ ਸੁਧਾਰੇਗਾ ਤੂੰ? ਸੀਰੀ ਲਾਈ ਬੈਠਾ ਮੈਨੂੰ।
ਆ ਜਾ ਆ ਜਾ, ਕੰਜਰਾ ਡਿੱਗ ਨਾ ਪਈ।
ਹਾਂ ਰਾਜਵੀਰ, ਮੈਂ ਖੇਤ ਗਿਆ ਸੀ। ਅੱਛਾ ਅੱਛਾ, ਨਹੀਂ ਨਹੀਂ, ਮੈਨੂੰ ਟਾਈਮ ਲੱਗੂ ਥੋੜਾ ਜਿਹਾ, ਮੈਂ ਕੰਮ ਬਸ ਮਾੜਾ ਮਾੜਾ ਵੇਖਣਾ ਕੀ ਕੀ ਬਣਦਾ ਖੇਤ ਦਾ। ਠੀਕ ਹੈ, ਠੀਕ ਹੈ, ਓਕੇ।
ਉਹ ਕੀ ਹਾਲ ਹੈ ਅਮਰੀਕਾ ਵਾਲਿਆ?
ਵਧੀਆ ਵਧੀਆ ਬਾਈ, ਕੀ ਹਾਲ ਨੇ?
ਠੀਕ ਠਾਕ, ਤੂੰ ਸੁਣਾ ਕੀ ਹਾਲ ਹੈ?
ਬਸ ਵਧੀਆ। ਹੋਰ?
ਕਿੰਨੇ ਦਿਨ ਹੋ ਗਏ ਆਏ ਨੂੰ?
ਮੈਨੂੰ ਹੋ ਗਏ ਯਾਰ ਦਸ ਬਾਰਾਂ ਦਿਨ ਹੋ ਗਏ।
ਅੱਛਾ, ਕੀ ਚੱਕਰ ਕੀ ਬਣ ਗਿਆ? ਆ ਕਿਆ ਤੋਂ ਗਏ, ਕਾਰਨ ਕੀ ਬਣਿਆ ਯਾਰ?
ਕੀ ਦੱਸਾਂ ਯਾਰ, ਉਹ ਤੈਨੂੰ ਤੂੰ ਸੁਣਿਆ ਹੋਣਾ, ਉਹ ਗਾਣਾ ਹੀ ਨਹੀਂ ਆਇਆ ਪਿੱਛੇ ਜੇ।
ਹੂੰ ਸੁਣਿਆ ਹੈਗਾ ਲੋਕਾਂ ਦੇ ਮੂੰਹੋਂ।
ਹਾਂ, ਬਸ ਉਹਦੇ ਉਸੇ ਗਾਣੇ ਕਰਕੇ ਸਾਰਾ ਸਿਆਪਾ ਪਿਆ।
ਉਹ ਕਮਲਿਓ, ਇੱਥੇ ਆਪਦੀ ਜ਼ਮੀਨ ਵਾਹ ਕੇ ਨਾ ਤੁਸੀਂ ਬਹੁਤ ਵਧੀਆ ਖੇਤੀ ਕਰ ਸਕਦੇ ਸਾਂ। ਆ ਮੈਂ ਵੀ ਕਰਦਾ ਹੀ ਆ।
ਬਾਈ ਹੁਣ ਅਕਲ ਆਈ ਹੈ, ਹੁਣ ਬਸ ਸਾਰਾ ਕੁਝ ਸੰਭਾਲਾਂਗੇ ਬਾਈ, ਕੰਮ ਧੰਦਾ ਸਾਰਾ ਵੇਖਾਂਗੇ।
ਹੁਣ ਮੇਰੀ ਗੱਲ, ਕਿੰਨਾ ਪੈਸਾ ਪੱਟ ਕੇ ਗਿਆ ਸੀ? ਗਿਆ ਵੀ ਮੇਰੇ ਖਿਆਲ ਦੋ ਨੰਬਰ ਸੀ ਤੂੰ।
ਉਹ ਦੋ ਨੰਬਰ 'ਚ ਗਿਆ ਸੀ, ਮੇਰਾ ਤਾਂ ਲੱਗਿਆ ਹੀ ਮੇਰੇ ਹਿਸਾਬ ਨਾਲ ਚਾਲੀ ਲੱਖ ਰੁਪਇਆ ਲੱਗ ਗਿਆ ਸੀ।
ਅਹ ਕਿੰਨੀ ਜ਼ਮੀਨ ਕਿੰਨੀ ਵੇਚ ਕੇ ਗਿਆ?
ਮੈਂ ਵੇਚ ਕੇ ਗਿਆ ਚਾਰ ਕਿੱਲੇ।
ਓਹੋ ਹੋ ਹੋ, ਤੂੰ ਮਾੜਾ ਮੋਟਾ ਹੀ ਅਕਲ ਤੋਂ ਉਹਨੂੰ ਹੱਥ ਮਾਰ ਦੇ। ਹੁਣ ਤੂੰ ਇਹ ਵੇਖ, ਆਹ ਵੇਖ, ਆ ਇੱਧਰ ਝਾਕ, ਆ ਵਾਹੀ ਕਰਦਾ ਨਾ ਮੈਂ ਵੀ। ਹੈਂ, ਕਿੰਨੇ ਦੋ ਕਿੱਲੇ ਰਹਿ ਗਏ ਨਾ ਤੇਰੇ ਕੋਲੇ?
ਬਿਲਕੁਲ।
ਕੀ ਕਰੇਗਾ ਹੁਣ?
ਬਸ ਬਾਈ ਹੁਣ ਅਕਲ ਆਈ ਬਾਈ, ਹੁਣ ਆਈ ਹੈ ਨਾ ਅਕਲ। ਹੁਣ ਸਾਰਾ ਕੁਝ ਸੰਭਾਲਣਾ ਪਊਗਾ। ਹੁਣ ਤੱਕ ਪੱਲੇ ਵੀ ਦੋ ਤਿੰਨ ਕਿੱਲੇ ਪੈਲੀ ਰਹਿ ਗਈ, ਸੱਤ ਕਿੱਲੇ ਪੈਲੀ ਸੀ ਮੇਰੇ ਕੋਲੇ, ਚਾਰ ਕਿੱਲੇ ਵੇਚ ਬੈਠਾ। ਬਸ ਪੁੱਛਣਾ ਯਾਰ।
ਭਰਾਵਾ ਸਸਤੇ ਦੇ ਭਾਅ ਸੱਟ ਗਏ। ਤੁਹਾਨੂੰ ਐ ਸੀਗਾ ਵੀ ਅਮਰੀਕਾ 'ਚ ਪਤਾ ਨਹੀਂ ਕੀ ਕੁਛ ਪਿਆ ਹੈਗਾ ਬਾਹਰਲੇ ਦੇਸ਼ਾਂ 'ਚ, ਹੈਂ, ਤੇ ਹੁਣ ਪੱਲੇ ਕੀ ਰਹਿ ਗਿਆ? ਕੁਛ ਵੀ ਨਹੀਂ। ਚਲੋ ਬਾਕੀ ਰੱਬ ਰਾਖਾ। ਹੂੰ
ਅੱਜ ਹੀ ਮੈਨੂੰ ਫੋਨ ਦਿਓ, ਮੁੰਡੇ ਨੂੰ ਫੋਨ ਲਾਉਣਾ, ਤੜਕੇ ਦਾ ਘਰੇ ਨਹੀਂ ਆਇਆ।
ਮੇਰੀ ਗੱਲ ਸੁਣ, ਜੋ ਹੋਣਾ ਸੀ ਹੋ ਗਿਆ, ਠੀਕ ਹੈ। ਹੁਣ ਜੋ ਵੀ ਵੇਲਾ ਬੀਤ ਗਿਆ ਬੀਤ ਗਿਆ, ਆਉਣ ਵਾਲੇ ਸਮੇਂ ਨੂੰ ਸੰਭਾਲ ਲਾ ਹੁਣ।
ਬਿਲਕੁਲ ਬਿਲਕੁਲ ਸਹੀ ਗੱਲ ਆ। ਨਹੀਂ ਨਹੀਂ ਬਾਈ, ਹੁਣ ਬਸ ਮੈਂ ਨਾ ਕੋਈ ਥੋੜ੍ਹੀ ਬਹੁਤੀ ਪੈਲੀ ਨਾਲ ਠੇਕੇ ਤੇ ਲੈ ਕੇ ਬਸ ਹੁਣ ਆਪਾਂ ਇੱਥੇ ਸੈਟਲ ਕਰਾਂਗੇ ਕੰਮ।
ਹਾਂ, ਕੋਈ ਕਿੰਨੇ ਤਿੰਨ ਕਿੱਲੇ ਜ਼ਮੀਨ?
ਤਿੰਨ ਆ, ਮ- ਤੇ ਤਿੰਨ ਚਾਰ ਤਿੰਨ ਚਾਰ ਕਿਲੋ।
ਤੈਨੂੰ ਫੋਨ ਆ ਗਿਆ, ਸੁਣ ਲਾ।
ਹੈਲੋ, ਕਿੱਥੇ ਆ ਪੁੱਤ?
ਹੈਲੋ, ਹਾਂ ਮੈਂ- ਮੈਂ ਬਾਈ ਮ, ਪ੍ਰਤਾਪ ਕੋਲ ਸੀਗਾ।
ਦੀਪੇ ਪੁੱਤ, ਘਰੇ ਆ ਜਾ, ਰੋਟੀ ਖਾ ਲਾ ਕੇ।
ਬਸ ਮੈਂ ਆਉਣਾ ਆਉਣਾ।
ਆਇਆ ਪੁੱਤ, ਠੰਡੀ ਹੋਈ ਜਾਂਦੀ ਰੋਟੀ, ਆ ਜਾ।
ਬਸ ਆ ਗਿਆ, ਆ ਗਿਆ, ਕੋਈ ਗੱਲ ਠੀਕ ਹੈ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੀ ਵੇਖਾਂ ਇੱਕ ਉਹ ਯਾਰ ਮੁੰਡਾ ਹੈਗਾ ਉਹ ਬਾਈ ਦਾ, ਅਜਮੇਰ ਦਾ, ਜਾਣਦਾ ਅਜਮੇਰ ਨੂੰ?
ਹਾਂ ਹਾਂ, ਅਜਮੇਰ ਜਾਣਦਾ ਮੈਂ ਉਹਨੂੰ।
ਉਹ ਯਾਰ ਵਿਚਾਰਾ ਬੰਦਾ ਬਾਹਲਾ ਮਜਬੂਰ ਹੋਇਆ ਪਿਆ, ਸ਼ੋਰ ਜੇ ਨੇ ਤਪਾ ਰੱਖਿਆ ਉਹਨੂੰ। ਉਹਨੂੰ ਮੈਂ
ਹੂੰ ਹੂੰ ਆਹੋ, ਉਹਦਾ ਮੈਨੂੰ ਪਸ ਸੁਣਨ ਚ ਆਇਆ ਸੀਗਾ, ਉਹਦਾ ਮੁੰਡਾ ਨਸ਼ਾ ਨੁਸ਼ਾ ਬਹੁਤ ਕਰਦਾ ਨਾ।
ਹਾਂ ਨਸ਼ਾ ਬਾਹਲਾ ਕਰਦਾ ਯਾਰ। ਚੱਲ ਕੋਈ ਨਹੀਂ, ਤੂੰ ਪਹੁੰਚ ਘਰੇ ਫਿਰ, ਚੰਗਾ।
ਉਹ ਤਾਂ ਯਾਰ ਹਾਂ ਹਾਂ, ਕੋਈ ਨਹੀਂ, ਉਹਦਾ ਤਾਂ ਕਰਵਾਜ ਹੁੰਦਾ ਮਸਲਾ ਉਹਦਾ ਨਾ।
ਹਾਂ, ਨਹੀਂ ਨਹੀਂ ਕਰਦੇ ਹੱਲ ਉਹਦਾ ਵੀ ਕੋਈ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ।
ਬਾਕੀ ਕੋਈ ਗੱਲ ਨਹੀਂ, ਮੈਨੂੰ ਦੱਸ ਦੀ ਸੇਵਾ ਕੋਈ ਨਿੱਕੀ ਮੋਟੀ ਕਰ ਦਾਂਗੇ ਯਾਰ, ਗੱਲ ਹੀ ਕੋਈ ਨਹੀਂ।
ਕਰ ਲਈ ਗੱਲ?
ਹਾਂਜੀ, ਕਰ ਲਈ।
ਲੈ ਵੱਡੇ ਲਾਟ ਸਾਹਿਬ ਨੂੰ ਫੋਨ, ਆਪੇ ਆ ਕੇ ਝੁਲਸ ਰੂਗੇ ਜਦੋਂ ਝੁਲਸਣਗਾ ਹੋਊਗਾ। ਲੇਲੇ ਪੇਪੇ ਕਰਦੀ ਰਹੂਗੀ ਉਹਦੀਆਂ।
ਕੋਈ ਨਹੀਂ ਜੀ, ਅੱਜ ਕੇ ਪਿੱਛੇ ਪਏ ਜਵਾਕ ਦੇ।
ਛੇ ਪਏ ਆ। ਉਹੀ ਗੱਲ, ਅੱਗੇ ਤਾਂ ਅੱਗੇ ਚਾਲੀ ਲੱਖ ਰੁਪਈਆ ਖੇਚ ਸਟਾਤਾ ਤੇ ਹੁਣ ਕੰਮ ਦੀ ਨਹੀਂ ਧੰਦੇ ਨਹੀਂ, ਚੱਕ ਲੂ ਮੂੰਹ, ਕਿਤੇ ਇੱਧਰ ਨੂੰ ਜਾ ਵੜੂ ਪਿੰਡ 'ਚ, ਕਿਤੇ ਇੱਧਰ ਨੂੰ। ਵੱਡਾ ਆਇਆ ਬਿਰਲੇ ਟਾਟੇ ਦਾ ਮੁੰਡਾ ਇਹ।
ਫਿਰ ਕੀ ਹੋ ਗਿਆ ਜੀ, ਚਾਲੀ ਲੱਖ ਲੱਗ ਗਿਆ ਤਾਂ ਜਵਾਕ ਨੇ ਤਾਂ ਉਹਦਾ ਆਪਦੀ ਬਥੇਰੀ ਖੇਚਲ ਕਰੀ ਸੀ, ਮਿਹਨਤ ਕਰੀ ਸੀ। ਫਿਰ ਹੁਣ ਜਵਾਕ ਦੇ ਕੀ ਸਾਰੇ ਜੇ ਜਵਾਕ ਨੇ ਕੁਛ ਕਰ
ਦੋ ਕਿੱਲੇ ਪੂਰੇ ਵਿਕੇ ਆ, ਦੋ ਕਿੱਲੇ ਜਿਹੜੇ ਹੁੰਦੇ ਆ।
ਕਰਦਾ, ਬਥੇਰੀ ਪਰੇਸ਼ਾਨੀ ਮੰਨੀ ਖੜਾ ਹੈ।
ਹੁਣ ਤੂੰ ਉਹਨੂੰ ਚਮਲਾਈ ਜਾਂਦੀ ਇੱਥੇ।
ਹੁਣ ਸਾਰਾ ਦਿਨ ਲੜੀ ਜਾਊਂਗਾ, ਫਿਰ ਕੀ ਕਰ ਲਾਂਗੇ? ਐਵੇਂ ਨਾ ਸਾਰਾ ਦਿਨ ਬੋਲੀ ਜਾ ਕਰ।
ਉਹਨੂੰ ਕਹੀਂ ਚੁੱਪ ਕਰਕੇ ਤੇ ਮੇਰੇ ਨਾਲ ਚੱਲਿਆ ਕਰੇ, ਖੇਤ ਜਾ ਕੇ ਕੰਮ ਕਰਿਆ ਕਰੇ। ਮੈਂ ਜਾਣਾ ਆੜਤ ਤੇ, ਤੇ ਪਿੱਛੋਂ ਮੇਰੇ ਕੰਮ ਜੇ ਕੰਮ ਕਰੂਗਾ ਸਕੂ- ਉੱਥੇ ਜਾ ਕੇ।
ਕੋਈ ਨਹੀਂ, ਸਮਝਾਵਾਂਗੇ, ਕਰ ਲਿਆ ਕਰੋ।
ਨਾ ਇਹ ਅਕਲ ਆ ਜੂਗੀ ਜਦੋਂ ਢੂਈ ਤੱਕ ਮੁੜਕਾ ਆਇਆ ਸਿਰ ਤੋਂ ਲੈ ਕੇ। ਇਹਨਾਂ ਨੂੰ ਐਂ ਲੱਗਦਾ ਵੀ ਚਾਲੀ ਲੱਖ ਰੁਪਏ ਰੋੜ ਹੀ ਸੀ, ਇਕੱਠੇ ਕਰਕੇ ਦੇ ਦੇ ਮੈਨੂੰ।
ਚੱਲ ਕੋਈ ਨਹੀਂ, ਸਾਰਾ ਦਿਨ ਨਹੀਂ ਜਵਾਕ ਨੂੰ ਲੜੀਦਾ ਹੁੰਦਾ, ਸਮਝ ਬਰਿਆ ਕੇ ਵੀ ਕਹਿ ਲਿਆ ਕਰੋ ਕੁਛ।
ਚੱਲ ਠੀਕ ਆ, ਠੀਕ ਆ, ਤੂੰ ਆਦਾ ਰੋਟੀ ਪਾਣੀ ਕਰ, ਮੈਨੂੰ ਨਾ ਮੱਤਾ ਦੇ।
ਹਾਂਜੀ ਹਾਂਜੀ ਹਾਂਜੀ। ਉਹ सर सर मैंने ना सर मैं बाहर गया था, फॉरेन कंट्री गया था, इसलिए मैंने लोन अप्लाई किया था। तो सर सॉरी सर, मैं जब जब मेरे पास पेमेंट आ जाएगी मैं आपकी पेमेंट उतार दूंगा, don't worry sir. अभी अभी सर मेरे पास पेमेंट नहीं है सर। मैं सर बाहर गया था फॉरेन कंट्री सर, इस, इसीलिए मैं मतलब आपकी पेमेंट नहीं कर पा रहा हूँ, क्योंकि वहाँ पे मैं मेरा खर्चा काफ़ी हो गया, मैं वहाँ से मुझे डिबेट कर दिया गया। मैं अभी इंडिया वापस आया हूँ, इसलिए सर मैं आपकी पेमेंट अभी कर नहीं सकता, सो सॉरी प्लीज़ सर। कम से कम दो तीन मंथ सर, सॉरी प्लीज़ मानो सर, प्लीज़ मानो सर, प्लीज़ मैं अभी पेमेंट नहीं दे सकता, मैं सर पहले ही बहुत डिप्रेशन में हूँ सर। ਬਹੁਤ ਮਾੜੀ ਗੱਲ ਹੋ ਗਈ ਯਾਰ, ਹੁਣ ਲੋਨ ਵਾਲਿਆਂ ਦੇ ਫੋਨ ਆਉਣ ਲੱਗ ਪਏ। ਹੁਣ ਜੇ ਡੈਡੀ ਨੂੰ ਪਤਾ ਲੱਗ ਗਿਆ, ਉਹਨੇ ਵੀ ਬਹੁਤ ਜਲੂਸ ਕੱਢੂਗਾ ਅਤੇ ਜੇ ਇੱਕ ਦਿਨ ਫਾਈਨਾਂਸ ਵਾਲੇ ਘਰੇ ਆ ਜਾਣਗੇ। ਕੀ ਕਰਾਂ ਯਾਰ।
ਆ ਜਾ, ਆ ਜਾ, ਆ ਗਿਆ ਤੇਰਾ ਅਮਰੀਕਾ ਵਾਲਾ ਮੁੰਡਾ। ਟੋਪੀ ਵੇਖ ਫੜੀ ਹੱਥ 'ਚ। ਹੂੰ ਥੱਕ ਗਿਆ ਮੈਂ ਤੁਰ ਫਿਰ ਕੇ।
ਡੈਡੀ ਯਾਰ, ਮੈਂ ਦੱਸ ਕੀ ਕਰਾਂ ਯਾਰ?
ਕੀ ਕਰੇ ਯਾਰ?
ਮੇਰਾ ਹੁਣ ਜੀ ਥੋੜੀ ਕਰਦਾ ਸੀਗਾ ਵੀ ਮੈਂ ਇੰਨੇ ਪੈਸੇ।
ਇਹ ਮੈਂ ਤੈਨੂੰ ਬਹੁਤ ਸਮਝਾਉਂਦਾ ਹੁੰਦਾ ਸੀਗਾ, ਠੱਗੀ ਦਾ ਕੀ ਹੈ, ਠੱਗੀ ਭਰੋਸੇ ਨਾਲ ਹੀ ਮਾਰੀ ਜਾਂਦੀ ਕਿਸੇ ਨਾਲ। ਆ ਬੱਗੀ ਦਾੜੀ ਐਵੇਂ ਨਹੀਂ ਹੋ ਗਈ। ਹੁਣ ਤਾਂ ਤੈਨੂੰ ਵੀ ਧੱਕੇ ਖਾ ਕੇ ਤੈਨੂੰ ਅਕਲ ਆਉਣੀ ਚਾਹੀਦੀ ਸੀ। ਉੱਥੇ ਸਾਲ ਦੋ ਸਾਲ ਤਾਂ ਲਾਏ ਹੀ ਤੂੰ। ਆ ਚਿੱਟੀ ਦਾੜੀ ਹੋ ਗਈ ਤੇਰੇ ਵੀ, ਡਾਈ ਡੂਈ ਕਰਾ ਲਾ ਇਹਨੂੰ ਵੀ। ਸ਼ਰਮ ਨਹੀਂ ਆਉਂਦੀ ਗੀ? ਬਹਿ ਨਾ ਮੇਰੇ ਬਰਾਬਰ ਹੋ ਕੇ।
ਯਾਰ ਮੈਂ ਡੈਡੀ ਦੱਸ, ਮੈਂ ਹੁਣ ਘਾਟਾ ਪਾਉਣ ਵਾਸਤੇ ਗਿਆ ਸੀ? ਮੈਂ ਵਾਧੇ ਲਈ ਗਿਆ ਸੀ। ਮਾਂ, ਤੈਨੂੰ ਪਤਾ ਹੀ ਆ।
ਕੋਈ ਨਹੀਂ ਪੁੱਤ, ਤੂੰ ਮੂੰਹ ਹੱਥ ਧੋ ਲਾ ਤੇ ਚਾਹ ਪਾਣੀ ਪੀ ਲੈ ਤੇ ਬੋਲੀ ਜਾਣਾ ਉਹਨਾਂ ਤਾਂ।
ਬੋਲੀ ਜਾਣਾ ਆ ਲੋਕੀ।
ਮੇਰਾ ਜੀ ਕਰਦਾ ਸੀਗਾ ਪੈਲੀ ਵੇਚਣ ਨੂੰ। ਹੁਣ ਮੈਂ ਸੋਚਿਆ ਸੀ ਚਲੋ ਵਧੀਆ ਕੋਈ ਚਾਰ ਪੈਸੇ ਕਮਾਵਾਂਗੇ।
ਆ ਪ੍ਰਵਾਸੀ ਇੱਥੇ ਕਿੰਨਾ ਕੰਮ ਕਰਦੇ ਆ ਆ ਕੇ। ਤੁਸੀਂ ਚਾਲੀ ਚਾਲੀ ਲੱਖ ਰੁਪਈਆ ਮਾਂ ਪਿਓ ਦਾ ਲਵਾ ਕੇ ਤੁਸੀਂ ਬਾਹਰ ਨੂੰ ਛੱਡ ਜਾਂਦੇ ਤੇ ਆੜ੍ਹਤੀਆਂ ਨਾਲ ਸਾਨੂੰ ਸਿਆਪਾ ਕਰਨਾ ਪੈਂਦਾ, ਸਾਨੂੰ ਫਾਹੇ ਲੈਣੇ ਪੈਂਦੇ ਗਲ 'ਚ ਜਦੋਂ ਲੈਂਦੇ ਨਹੀਂ ਸਾਡੇ ਤੋਂ। ਫੇਰ ਕਹਿ ਦਿੰਦੇ ਲੋਕ ਕਿਸਾਨ ਮਰ ਗਿਆ, ਕਿਸਾਨ ਮਰ ਗਿਆ। ਹੋਰ ਕਿਸਾਨ ਕਿੱਧਰ ਜਾਵੇ?
ਮਾਂ, ਰੋਟੀ ਬਣਾ ਲਈ ਹੁਣ?
ਬਣਾਉਣੀ ਆ ਪੁੱਤ।
ਹਾਂ, ਬਸ ਤੜਕਾ ਲਾਉਣ ਵਾਲਾ ਹੀ ਰਹਿ ਗਿਆ ਘਿਓ ਦਾ ਦੇਸੀ ਦਾ। ਖਾ ਲਈ ਤੇ ਪੈ ਜੀ।
ਤੇ ਫਿਰ ਰੋਟੀ ਤਾਂ ਖਾਣੀ ਹੁਣ ਜਵਾਕ ਨੇ।
ਖਾ ਲੈ, ਖਾ ਲੈ, ਮੈਂ ਕਦੋਂ ਚੱਕਦਾ ਇਹਦੀਆਂ ਰੋਟੀਆਂ? ਆ ਚੱਲਿਆ ਮੈਂ ਤਾਂ ਆਪ ਆੜਤ ਤੇ।
ਬਣਾ ਮਾਤਾ ਜਲਦੀ ਜਲਦੀ।
ਠੀਕ ਠੀਕ ਆ।
ਓਕੇ।
ਚੱਲ ਠੀਕ ਆ, ਮੈਂ ਵੀ ਚੱਲਿਆ ਆੜਤ ਤੇ, ਮਾਲ ਲੈ ਕੇ ਆਉਣਾ। ਸੌ ਸਿਆਪੇ ਆ ਜ਼ਿੰਦਗੀ ਦੇ।
ਮੇਰੇ ਪੁੱਤ ਨੂੰ ਬਾਹਲੀ ਭੁੱਖ ਲੱਗੀ ਹੈ, ਜਲਦੀ ਬਣਾਵਾਂ ਰੋਟੀ।
ਵੱਡਾ ਮੇਰੇ ਤੋਂ ਭਾਲਦਾ ਕੰਮ, ਦੇ ਗਏ ਸੌ ਰੁਪਈਆ, ਸੀਰੀ ਲਾ ਲਿਆ। ਦੱਸ, ਮੈਂ ਤਾਂ ਘਰੇ ਨੀ ਡੱਕਾ ਤੋੜਦਾ, ਐਵੇਂ ਬਾਪੂ ਫਿਰ ਐਵੇਂ ਛੱਡ ਗਿਆ ਉਹਦੇ ਕੋਲੇ। ਇਹ ਆ ਭੁੱਖਾ ਮਾਰਦਾ, ਮੈਨੂੰ ਵੀ ਪੈਸੇ ਦਊ? ਇੱਕ ਦਿਨ ਸੌ ਰੁਪਈਆ ਦੇ ਬਸ। ਹੁਣ ਕੱਲ ਨੂੰ ਇਹਨੇ ਕਹਿਣਾ ਬਈ ਦਿਹਾੜੀ ਜਾ ਤੇ ਆਪਦਾ ਕਮਾ ਲਾ। ਇਹਦੇ ਨਾਲ ਤਾਂ ਦਿਹਾੜੀ ਜਾਂਦਾ ਚੰਗਾ ਹੀ, ਸੀਰੀ ਲਾਈ ਬੈਠਾ ਇੱਥੇ ਮੈਨੂੰ ਐਵੇਂ। ਹੂੰ, ਮੇਰੇ ਤੋਂ ਭਾਲ ਭੈਣ ਚੋਦ। ਹਾਂ ਹਾਂ ਚੋਦ, ਐ ਮਾੜਾ ਮੋਟਾ ਕਰਕੇ ਗਾਬੇ ਗੁੱਬੇ ਤਾਂ ਖਾਇਆ ਕਰਾਂਗੇ ਇਹਦੇ ਤੋਂ।
ਕਿਵੇਂ ਆ, ਕਰੀਏ ਨਾ?
ਹਾਂ ਹਾਂ ਚਾਚਾ, ਆਹ ਵੇਲਾ ਇੰਨੀ ਸ਼ਾਂਤੀ ਮੈਂ
ਹੂੰ ਉਹ ਕੰਜਰਾ ਕੀ ਕੀਤਾ ਓਏ?
ਥੋੜਾ ਯਾਰ ਚਾਚਾ, ਇੰਨਾ ਯਾਰ।
ਉਹ ਮੇਰੀ ਗੱਲ ਸੁਣ ਕੰਜਰਾ, ਤੈਨੂੰ ਗਾਭੇ ਵੀ ਖਵਾਉਣਾ ਹੈ, ਉਹਨਾਂ ਦਾ ਮੁੱਲ ਤਾਂ ਮੋੜਿਆ ਕਰ।
ਹਾਂ ਹਾਂ। ਗਾਭਿਆਂ ਦਾ ਸੁਣਾ, ਦੁੱਧ ਘਿਓ ਲੱਸੀ ਦਾ ਤੂੰ ਖਵਾਈ ਗਣਾ ਖਵਾ ਕੇ ਮੱਲਾ ਦਾ ਅੰਦਰਾਂ ਚੋਂ ਨਾ ਕੱਢ ਲਈ ਮੇਰੇ ਤੋਂ।
ਉਹ ਨਹੀਂ ਕੱਢਦਾ ਤੇਰੀਆਂ ਅੰਦਰਾਂ ਚੋਂ।
ਤੂੰ ਕੋਈ ਨਹੀਂ, ਤੈਨੂੰ ਮੇਰੀ ਗੱਲ ਸੁਣ, ਤੇਰੇ ਪਿਓ ਨਾਲ ਤੇ ਤੇਰੀ ਮਾਂ ਨਾਲ ਮੈਂ ਵਾਅਦਾ ਕੀਤਾ, ਠੀਕ ਹੈ?
ਠੀਕ ਹੈ, ਠੀਕ ਹੈ।
ਹਾਂ, ਪੜਿਆ ਕਿੰਨੀਆਂ ਤੂੰ?
ਮੈਂ ਦੋ ਕੀ ਪੜਿਆ ਬਸ।
ਕੋਈ ਮੈਨੂੰ ਪਤਾ ਦਸ ਪੜਿਆ ਹੈਗਾ, ਦੱਸਦੇ ਆ, ਤੂੰ ਜਾਣ ਕੇ ਝੂਠ ਬੋਲੀ ਜਾਂਦਾ ਹੈਗਾ।
ਨਹੀਂ ਨਹੀਂ।
ਚੱਲ ਮੇਰਾ ਸ਼ੇਰ, ਕੰਮ ਕਰ ਮੇਰਾ ਪੁੱਤ, ਚੰਗਾ?
ਠੀਕ ਹੈ।
ਹਾਂ। ਪਤਾ ਗੱਲ ਸੁਣ, ਪਤਾ ਕੀ ਆ, ਆਪਾਂ ਰੋਟੀ ਤਾਂ ਤੜਕੇ ਖਾ ਆਏ ਸਾਂ।
ਇੱਕ ਪੱਤਾ ਹੋਰ ਲਿਆ ਦੇ। ਹਾਂ। ਹੂੰ। ਹਾਂ।
ਹੈ, ਤੇ ਹੁਣ ਆਪਾਂ ਹੱਥ ਨੇ ਜਾ ਕੇ ਹੀ ਖਾਵਾਂਗੇ ਘਰੇ, ਚੰਗਾ?
ਹਾਂ, ਘਿਓ ਖਵਾਏਗਾ ਘਿਓ?
ਉਹ ਤੂੰ ਚਿੰਤਾ ਹੀ ਨਾ ਕਰ।
ਠੀਕ ਹੈ ਚਾਚਾ।
ਹਾਂ, ਮੇਰੀ ਗੱਲ ਸੁਣ ਲੈ ਇੱਕ।
ਹਾਂ ਹਾਂ।
ਤੈਨੂੰ ਨਾ ਮੈਂ ਇੱਕ ਗੱਲ ਕਹਿਣਾ ਹੈਗਾ, ਤੂੰ ਪੜਿਆ ਵੀ ਹੈਗਾ?
ਹੂੰ ਹੂੰ। ਹਾਂ ਹਾਂ।
ਕਿੰਨੀਆਂ ਪੜਿਆ ਤੂੰ ਓਏ?
ਦਸ ਕੀ ਪੜਿਆ ਬਸ।
ਤੇ ਫਿਰ ਮੈਨੂੰ ਕਾਹਤੋਂ ਆਖੀ ਮੈਂ ਦੋ ਪੜਿਆ ਹੈਗਾ?
ਉਹ ਵੈਸੇ ਚਾਚਾ, ਝੂਠ ਤਾਂ ਫਿਰ ਮਾਰਨਾ ਹੀ ਹੁੰਦਾ।
ਹੈ? ਇਹ ਜਾ ਕੰਜਰਾ, ਝੂਠ ਨਹੀਂ ਮਾਰੀਦਾ ਹੁੰਦਾ।
ਉਹ ਚਾਚਾ, ਰੋਟੀ ਤਾਂ ਸ਼ਾਮ ਨੂੰ ਖਾਣੀ ਆ, ਉਹ ਸਰੀਰ ਟੁੱਟੀ ਜਾਂਦਾ ਯਾਰ, ਚਾਹ ਚੂਹ ਤਾਂ ਲਿਆ ਦੇ ਯਾਰ।
ਹੂੰ ਹੂੰ। ਉਹ ਚਾਹ ਵੀ ਤੈਨੂੰ ਲਿਆ ਦੇਣਾ, ਕੋਈ ਨਹੀਂ, ਕੋਈ ਨੀ, ਚਾਹ ਵੀ ਲਿਆਉਣੇ ਆ।
ਉਹ ਲਿਆ ਦੇ ਫਿਰ ਯਾਰ, ਜੇ ਚਾਹ ਲਿਆਏਂਗਾ ਮੈਂ ਤਾਂ ਠੀਕ ਲੱਗੂ ਮੈਂ।
ਉਹ ਟਾਈਮ ਹੋਇਆ ਪਿਆ, ਚੱਲ ਆਪਾਂ ਐਂ ਕਰਦੇ ਹੈਗੇ ਆ।
ਚੱਲ ਪਹਿਲਾਂ ਚਾਹ ਲਿਆ ਫਿਰ ਲੱਗੂਗਾ।
ਉਹ ਮੇਰੀ ਗੱਲ ਸੁਣ, ਚੱਲ ਆਪਾਂ ਚੱਲਦੇ ਆ।
ਹਾਂ ਹਾਂ। ਕਿੱਥੇ?
ਚੱਲ ਪਿੰਡ ਨੂੰ ਚੱਲਦੇ ਹੈਗੇ, ਤੜਕੇ ਐਂ ਕਰਾਂਗੇ।
ਹਾਂ।
ਉਹ ਐਂ ਕਰ, ਗੱਲ ਸੁਣ, ਚੱਲ ਛੱਡ ਪਰੇ, ਆ ਚੱਲ ਕੇ ਤੜਕੇ ਫਿਰ ਸਵਾਰਾਂਗੇ।
ਹਾਂ ਹਾਂ ਹਾਂ।
ਆ ਚੱਕ ਹੀ, ਆ ਚੱਲ ਗਏ, ਆ ਜਾ ਆ ਜਾ।
ਚੱਲ। ਸੌ ਰੁਪਇਆ ਦੇ ਦੇਗਾ ਜਾਂਦਾ।
ਸਪੀਡ ਬਣਾ ਕੇ ਚੱਲਾਂਗੇ, ਚਿੰਤਾ ਨਾ ਕਰ।
ਠੀਕ ਆ। ਬਾਹਰ ਸਵੇਰੇ ਸਾਰਾ ਸਵਾਰਿਆ ਲਾ।
ਸਵਾਰੀ ਖੜਾ ਕਾਲਾ, ਮੈਨੂੰ ਲੱਗਦਾ ਕੰਜਰ ਦਾ, ਮੈਨੂੰ ਲੱਗਦਾ ਮੇਰੀਆਂ ਚੁੱਲੀਆਂ ਬਚਾਊਗਾ।
ਕੀ ਕਹਿਣਾ ਚਾਚਾ?
ਉਹ ਕੁਛ ਨਹੀਂ, ਕੁਛ ਨਹੀਂ, ਆ ਚੱਲ ਗਏ, ਮੈਂ ਕਿਹਾ ਲੇਟ ਨਾ ਹੋਈਏ ਕਿਤੇ।
ਚੱਲ ਚੱਲ।
ਹੋਰ ਆ ਜਾ।
ਹੁਣ ਭੁੱਖ ਲੱਗੀ, ਰੋਟੀ ਦਾ ਕਹਿ ਤਾ ਨਾ ਘਰੇ।
ਹੂੰ, ਰੋਟੀ ਦਾ ਹਾਂ ਕਹਿ ਤਾ, ਕਹਿ ਤਾ, ਕਹਿ ਤਾ।
ਆ ਆ ਚੂਹਾ ਵਗਦਾ।
ਉਹ ਡਿੱਗ ਨਾ ਪਈ, ਆ ਜਾ।
ਨਹੀਂ ਨਹੀਂ, ਆ ਆ।
ਤੇਰੀ ਅੱਖਾਂ ਦੇ ਨਾਲ ਸਾਰਾ ਬੁਰਾ ਹਾਲ
ਤੂੰ ਸਮਾਨ ਦਾ ਕਰ
ਕਰ ਦਿੰਦੇ, ਕਰ ਦਿੰਦੇ, ਚਿੰਤਾ ਨਾ ਕਰ ਤੂੰ।
ਸਮਾਨ ਦਾ ਜੁਗਾੜ ਕਰ।
ਉਹ ਕੋਈ ਨਹੀਂ, ਤੂੰ ਚਿੰਤਾ ਨਾ ਕਰ। ਉਹਨੇ ਗੱਲ ਸੁਣ, ਉਹ ਕਿਸੇ ਜ਼ਿਆਦਾ ਉੱਚੀ ਨਾ ਬੋਲਿਆ ਕਰ, ਦੱਸਣਾ ਥੋੜੋ ਕਿਸੇ ਨੂੰ।
ਉਹ ਫਿਰ ਤੈਨੂੰ ਪਤਾ ਜਦੋਂ ਖਾਣਾ ਤੇ ਖਾਣਾ ਹੀ ਆ।
ਲੋ ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਕਿਉਂ ਲੈਣਾ ਯਾਰ? ਆ ਜਾ, ਆ ਜਾ। ਸਿਮਰ, ਓ ਸਿਮਰ, ਕਿੱਧਰ ਗਈ? ਬੂਹੇ ਤਾਂ ਸਾਰੇ ਬੰਦ ਕਰ ਗਈ ਹੈ।
ਰਸੋਈ ਚ ਵੇਖਦਾ ਚਾਚਾ।
ਉਹ ਰੱਜਿਆ, ਇਹਨੂੰ ਤਾਂ ਰੱਖਿਆ ਕਈ ਨੂੰ ਤਾਂ ਪਿੱਛੇ ਜਾ ਰੱਖਿਆ।
ਉਹ ਗਾਲ ਕਰੀ ਜਾਂਦਾ ਰਹਿੰਦਾ ਈ।
ਯਾਰ ਕਿੱਧਰ ਗਈ ਹੋਣੀ ਆ ਇਹ? ਕਮਾਲ ਹੋ ਗਈ ਯਾਰ। ਆਹ ਕੀ ਦਾ ਫੋਨ? ਹੈਲੋ,
ਬਈ ਨਾ ਤਾਂ ਤੂੰ ਸਾਨੂੰ ਫੋਨ ਲਾਈ ਤੇ ਨਾ ਸਾਡੇ ਪਿੰਡ ਵੜੀ, ਠੀਕ ਆ?
ਮੇਰੀ ਗੱਲ ਤਾਂ ਸੁਣ। ਓ ਯਾਰ, ਮੈਨੂੰ ਗੱਲ ਕਰਨ ਦਾ ਮੌਕਾ ਵੀ ਦੇ
ਜੇ ਸਾਡੇ ਪਿੰਡ ਵੜ ਗਿਆ ਨਾ, ਤੇਰੀਆਂ ਲੱਤਾਂ ਤੋੜ ਦੇਣੀਆਂ ਮੈਂ।
ਕੋਈ ਯਾਰ। ਉਹ ਭਰਾ,
ਊਂ ਤਾਂ ਤੂੰ ਸਮਾਜ ਸੇਵੀ ਬਣਿਆ ਫਿਰਦਾ ਹੈ ਤੇ ਤੈਨੂੰ ਆਪਦੇ ਘਰ ਦਾ ਤੈਨੂੰ ਪਤਾ ਨਹੀਂ, ਮੁੰਡਾ ਰੱਖੀ ਫਿਰਦਾ ਹੈ। ਤੇ ਨਾ ਮੇਰੀ ਹੁਣ ਕੱਲ ਮੈਂ ਉਹਦੀ ਭੈਣ ਲੈ ਗਿਆ, ਠੀਕ ਆ? ਭੈਣ ਨਹੀਂ ਤੇਰੇ ਆਉਣ ਆਉਂਦੀ।
ਗੱਲ ਕਰਨ ਦਾ ਮੌਕਾ ਤਾਂ ਦੇ ਮੈਨੂੰ। ਠੀਕ ਹੈ ਭਰਾਵਾ, ਚਲੋ ਤੁਹਾਡੀ ਮਰਜ਼ੀ ਹੈ। ਉਹ ਸੁੱਖੇ, ਉਹ ਸੁਖਿਆ,
ਹਾਂ ਚਾਚਾ।
ਉਰੇ ਆ, ਗੱਲ ਸੁਣ,
ਹਾਂ ਚਾਚਾ।
ਤੂੰ ਇੱਥੇ ਬੈਠ ਯਾਰ। ਇਸ ਤਰ੍ਹਾਂ ਕਰ, ਤੂੰ ਨਾ ਹੁਣ ਇੱਕ ਕੰਮ ਕਰ, ਇੱਕ ਤਾਂ ਉਹ ਛੋਟੀ ਕੁੜੀ ਇੱਥੇ ਫਿਰਦੀ ਹੋਣੀ ਤੁਹਾਡੇ ਘਰ ਕੰਨੀ, ਇੱਕ ਤਾਂ ਉਹਨੂੰ ਭੇਜੀ।
ਹਾਂ। ਹਾਂ ਹਾਂ। ਚਾਚਾ, ਚਾਚੀ ਕਿੱਧਰ ਗਈ?
ਉਹ ਪੁੱਤ ਕੀ ਦੱਸਾਂ ਯਾਰ, ਉਹਦੇ ਭਰਾ ਦਾ ਫੋਨ ਆਇਆ ਸੀਗਾ।
ਹੂੰ। ਹੂੰ।
ਮੈਨੂੰ ਕਹਿੰਦਾ ਕਹਿੰਦਾ ਭਾਈ ਸਾਡੀ ਟੁੱਟ ਫੁੱਟ ਆ, ਅਸੀਂ ਨਿਬੇੜਾ ਕਰਨਾ ਹੈਗਾ।
ਹੂੰ।
ਕਹਿੰਦਾ ਤੂੰ ਮੁੰਡਾ ਰੱਖੀ ਬੈਠਾ ਘਰੇ। ਯਾਰ ਮੈਂ ਗਲਤ ਕਰੀ ਜਾਂਦਾ ਪੁੱਤ, ਦੱਸ।
ਹੂੰ। ਇਹ ਤਾਂ ਹੈ ਤੇ ਤੂੰ ਮੈਨੂੰ ਜਿੱਥੇ ਮੈਂ ਦਸ ਖਵਾਉਣਾ ਪੰਦਰਾਂ ਖਵਾਈ ਖਾਂ ਵੇਖੀ ਆ, ਬਸ ਛੱਡੀਆਂ ਜਗਾਉਂਦੇ ਉਹਨਾਂ ਦੀਆਂ ਆਪਾਂ।
ਪੁੱਤ ਕੀ ਕਰਨਾ ਲੜਾਈ ਦੇ ਵਿੱਚ?
ਚਾਚੀ ਦਾ ਭੱਜ ਕੇ ਆਊਗੀ ਘਰੇ।
ਉਹ ਨਹੀਂ ਪੁੱਤ, ਕੀ ਕਰਨਾ ਲ- ਲੜਾਈ ਕਰਕੇ? ਲੜਾਈ ਦੇ ਵਿੱਚ ਕੀ ਪਿਆ ਹੈਗਾ?
ਉਹ ਤੇਰਾ ਤਾਂ ਘਰ ਵਸ ਜੇ।
ਚਲ ਬਸ ਕੋਈ ਨਹੀਂ, ਚੱਲ ਤੂੰ ਛੱਡ ਪਰੇ ਪੁੱਤ, ਪਿੱਛੇ ਬਣ ਕੇ ਕੰਮ ਕਰ, ਜਾਂ ਨਿੱਕੀ ਕੁੜੀ ਫਿਰਦੀ ਹੋਣੀ ਉੱਥੇ, ਜਾਂ ਉਹਨੂੰ ਭੇਜ।
ਜਿੱਥੇ ਮੈਂ ਦੇਸੀ ਖਾਣਾ ਉੱਥੇ ਮੈਂ ਡਾਲਡਾ ਖਾਣਾ ਪੈਣਾ। ਹਾਂ ਅੱਛਾ। ਹਾਂ ਹਾਂ। ਲੈ। ਉਹ ਚਾਚਾ, ਕੁੜੀ ਨੂੰ ਤਾਂ ਮੈਂ ਬਾਅਦ ਚ ਵੇਨਾ, ਤੇ ਸਮਾਨ ਤਾਂ ਦੇ ਮੇਰਾ, ਚਾਚੀ ਦੇ ਜਾਂਦੀ ਜਾਣ ਦੇ ਫਿਰ।
ਆ ਲੈ, ਐਂ ਕਰ,
ਹੂੰ।
ਦੋਵਾਂ ਨਾਲ ਸਾਰ ਲੇਗਾ?
ਉਹ ਦੋਵਾਂ ਨਾਲ ਕੀ ਬੰਨਾ ਯਾਰ ਮੇਰਾ।
ਔਰ ਕਿੰਨੇ ਚਾਰ ਦੇ ਦਿਆਂ?
ਚਾਰ ਦੇ ਦੇ।
ਲੈ ਫੜ, ਬਹੁਤ ਆ।
ਹਾਂ ਹਾਂ, ਬਹੁਤ ਆ।
ਬਾਬਾ ਅੰਦਰ ਯਾਰ ਜਲੰਧਰ। ਚਾਚੇ ਦੀ ਚਾਚੀ ਗਈ। ਜੋਤੀ, ਤੇਰਾ ਡੈਡੀ ਸੱਦੀ ਜਾਂਦਾ ਘਰੇ ਤੈਨੂੰ।
ਆਸ਼ੂ, ਮੈਂ ਚੱਲੀ ਘਰੇ, ਮੇਰੇ ਪਾਪਾ ਆ ਗਏ।